ਤੇ ਬਾਕੀ ਨਾ ਸੱਜਣੋ ਜੇ ਥਣ ਥੁਣ ਦੀ ਗੱਲ ਕਰ ਲਈਏ ਨਾ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ ਤੇ ਲੱਗਿਆ ਵੀ ਯਾਰ ਪੂਰੀ ਦੂਰੀ ਤੇ ਆ, ਪਹਿਲਣ ਦੇ ਹਿਸਾਬ ਨਾਲ ਪੂਰਾ ਟੌਪ ਦਾ ਥਣ ਆ।
ਹੱਥ ਫੇਰ ਲੈ।
ਤੇ ਅਗਲੇ ਬੰਨੇ ਜੇ ਲੇਵੇ ਦੀ ਗੱਲ ਕਰ ਲਈਏ ਆਪਾਂ ਨਾ, ਅਗਲੇ ਥਣ ਤੋਂ ਇੱਕ ਗਿੱਠ ਵਾਂਗੂ ਇਹਦਾ ਲੇਵਾ ਸੱਜਣੋ ਅੱਗੇ ਨੂੰ ਆ।
ਖੜ ਜਾ।
ਲੈ ਬੈਕ ਤੋਂ ਦਿਖਾ ਦੇ, ਇਹਦੀ ਬਾਡੀ ਬੂਡੀ ਦੀ ਬਣਤਰ ਦਿਖਾ ਦੇ ਤਰਸ, ਐਨ ਦਿਖਾ ਦੇ ਹਰੇਕ ਪੱਖ ਤੋਂ, ਚਲਾ ਦਿਓ ਜੀ ਐਨੂੰ। ਲੈ ਉਹੀ ਗੱਲ ਆ ਸੱਜਣੋ, ਜਗ੍ਹਾ ਦਾ ਥੋੜਾ ਜਿਹਾ ਬਾਸ ਜ਼ਰੂਰ ਆ। ਤੇ ਬਾਕੀ ਇਹੀ ਜੀ ਝੋਟੀ ਦਾ ਜੇ ਨਾ ਖੁੱਲੇ ਮੈਦਾਨ ਮਦੂਨ ਚ ਤੋਰੀ ਜਾਵੇ ਬਈ ਲੰਬੇ ਚ, ਉੱਥੇ ਲੱਗਦਾ ਪਤਾ ਵੀ ਚੀਜ਼ ਕੀ ਆ, ਕਿਉਂਕਿ ਜਗ੍ਹਾ ਉੱਚੀ ਨੀਵੀਂ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਪਰ ਝੋਟੀ ਯਾਰ ਜੇ ਮੈਂ ਕਹਿਦਾ ਨਾ, ਝੋਟੀ ਕਿਸੇ ਪਾਸੋਂ ਵੀ ਹੱਥ ਨਹੀਂ ਧਰਾਉਂਦੀ, ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਇਹ 5 ਸਟਾਰ ਮੋਹਰਾ। ਫੌਜੀ ਸਾਹਿਬ ਆਪਣੀ ਖਰੀਦ ਕਿੱਥੇ ਦੀ ਹੈ ਇਹਦੀ, ਜੇ ਆਪਾਂ ਦੱਸੀਏ ਸੱਜਣਾ ਨੂੰ?
ਇਹ ਬਾਈ ਖਰੀਦ ਆਪਣੀ ਹੀਰਕਾ ਪਿੰਡ ਪੈਂਦਾ ਜੀਂਦ ਲਵੇ।
ਲੈ ਸੱਜਣੋ ਬਾਈ ਨੇ ਪਿੰਡ ਵੀ ਦੱਸਤਾ ਤੁਹਾਨੂੰ, ਕਹਿੰਦਾ ਹੀਰਕਾ ਪਿੰਡ ਆ, ਜੀਂਦ ਦੇ ਨੇੜੇ ਆ। ਤੇ ਬਾਕੀ ਯਾਰ ਜਿਹੜੇ ਸੱਜਣ ਨੂੰ ਕੋਈ ਸ਼ੱਕ ਸ਼ੁਬਾ ਹੋਊਗੀ, ਫੌਜੀ ਸਾਹਿਬ ਲਵੇ ਲੈਣ ਆਊਗਾ ਜਿਹੜਾ ਸੱਜਣ ਜਾਨਵਰ ਆ, ਬਾਈ ਕਹਿੰਦਾ ਯਾਰ ਆਪਾਂ ਉਹਦੀ ਗੱਲ ਵੀ ਕਰਾ ਦਾਂਗੇ ਜਿਹੜੇ ਸੱਜਣ ਤੋਂ ਲੈ ਕੇ ਆਏ ਆ।
ਕੋਈ ਚੱਕਰ ਨਹੀਂ ਬਾਈ।
ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ ਅੱਜ ਦੀ ਵੀਡੀਓ ਆਪਾਂ ਫੇਰ ਬਣਾਉਣ ਪਹੁੰਚੇ ਹਾਂ। ਜੇ ਕਰ ਲਈਏ ਨਾ ਗੱਲ ਵੀ ਪੰਜਾਬ ਤੇ ਹਰਿਆਣੇ ਦੇ ਬਾਰਡਰ ਦੇ ਇਰਦ ਗਿਰਦ ਹੀ ਫਿਰਦਾ ਮੈਂ ਸੱਜਣੋ, ਕਿਉਂਕਿ ਇੱਥੇ ਤੋਂ ਹਰਿਆਣੇ ਦੀ ਜੇ ਗੱਲ ਕਰ ਲਾਂ ਮੈਂ ਸਿਰਫ 2 ਕਿਲੋਮੀਟਰ ਦੀ ਦੂਰੀ ਤੇ ਆ, ਸਿਰਫ 2 ਕਿਲੋਮੀਟਰ। ਝੋਟੀ ਦਿਖਾਊਂਗਾ ਇੱਕ ਤੇ ਦਿਖਾਊਂਗਾ ਸੱਜਣੋ ਇੱਕ ਵੀ ਨਾ ਤਰਸ, ਦਸਾਂ ਵਰਗੀ ਆ ਇਹ ਇੱਕ ਸੂਆ ਪਹਿਲਾ। ਤੇ ਬਾਕੀ ਜਾਣਕਾਰੀ ਸੱਜਣ ਤੋਂ ਲਵਾਂਗੇ, ਥੋੜਾ ਜਿਹਾ ਸੱਜਣੋ ਸਬਰ ਤੁਹਾਨੂੰ ਕਰਨਾ ਪਊਗਾ। ਝੋਟੀ ਹੈਗੀ ਆ ਪਿਓਰ ਹਰਿਆਣੇ ਦੀ, ਵਿਦ ਪ੍ਰੂਫ ਸਾਰਾ ਕੁਝ ਮਿਲੂਗਾ। ਆਪਾਂ ਪਹੁੰਚੇ ਹੋਏ ਆ ਅੱਜ ਸੱਜਣੋ ਬਾਈ ਰਾਜੂ ਫੌਜੀ ਕੋਲੇ ਪਹੁੰਚੇ ਹੋਏ ਆ ਜੇ ਗੱਲ ਕਰ ਲਈਏ, ਕਿਉਂਕਿ ਬਾਈ ਦੀ ਯਾਰ ਇੱਕ ਗੱਲ ਆਪਾਂ ਨੂੰ ਚੰਗੀ ਲੱਗੀ ਵੀ ਬਾਈ ਨੇ ਆਰਮੀ ਚੋਂ ਰਿਟਾਇਰ ਹੋ ਕੇ ਨਾ ਕਿਤੇ ਵੀ ਯਾਰ ਕਿਤੇ ਪ੍ਰਾਈਵੇਟ ਨੌਕਰੀ ਨੂੰ ਨਾ ਕਰਕੇ ਪ੍ਰਾਈਵੇਟ ਨੌਕਰੀਆਂ ਨੂੰ ਆਪਦਾ ਧੰਦਾ ਅਪਣਾਇਆ, ਕਿਉਂਕਿ ਆਪਦਾ ਕਿੱਤਾ ਜਿਹੜਾ ਸੱਜਣੋਂ ਤੁਹਾਨੂੰ ਮੈਂ ਕਹਿਣਾ ਹੁੰਨਾ, ਕਿਤੇ ਵੀ ਯਾਰ ਨੌਕਰੀ ਤੇ ਲੱਗਣ ਨਾਲੋਂ ਜਿਹੜਾ ਆਪਦਾ ਕਿੱਤਾ ਉਹ 100% ਲਾਹੇਵੰਦ ਹੁੰਦਾ, ਕਿਉਂਕਿ ਆਪਦਾ ਕੰਮ ਆ ਨਾ ਜਿਹੜਾ ਆਪਦਾ ਬਿਜ਼ਨਸ ਚਾਹੇ ਛੋਟਾ ਕਰ ਲਓ, ਜਿੰਨੀ ਉਹਦੇ 'ਚ ਆਪਾਂ ਮਿਹਨਤ ਕਰਾਂਗੇ ਓਨੀ ਇਨਕਮ ਆਪਣੀ ਵਧੂਗੀ ਬਾਈ।
ਹੈਗੀ ਆ ਮੈਂ ਦੀ ਚੀਜ਼
ਪ੍ਰਾਈਵੇਟ ਜੇ ਕਿਤੇ ਨੌਕਰੀ ਕਰਾਂਗੇ ਨਾ, ਉਹਦੇ ਚ ਐ ਮੰਨ ਲਾ ਵੀ ਆਪਾਂ ਨੂੰ 10,000 15,000 ਦੇ ਦੂ ਅਗਲਾ, ਉਹ ਤੇ ਆਪਾਂ ਨੂੰ ਇੱਕ ਬੱਝਵੀਂ ਤਨਖਾਹ ਮਿਲੂ। ਤੇ ਬਾਕੀ ਆਜੋ ਰਾਜੂ ਫੌਜੀ ਨਾਲ ਬਾਈ ਨਾਲ ਤੁਹਾਨੂੰ ਮਿਲਿਆਉਂਦੇ ਆ, ਕਰਾਉਂਦੇ ਆ ਗੱਲਬਾਤ। ਆਜੋ ਬਾਈ। ਹੋਰ ਰਾਜੂ ਜੀ ਕੀ ਹਾਲ ਹੈ?
ਵਧੀਆ ਵੀਰੇ, ਸਤਿ ਸ੍ਰੀ ਅਕਾਲ।
ਠੀਕ ਠਾਕ ਹੋ? ਚੜ੍ਹਦੀ ਕਲਾ?
ਵਧੀਆ ਬਾਈ। ਸਾਰੇ ਯੂਟਿਊਬਰ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਵੀਰੇ।
ਲੈ ਪਿੰਡ ਰਾਜੂ ਆਪਣਾ ਹੈਗਾ ਕਾਨਗੜ੍ਹ, ਜ਼ਿਲ੍ਹਾ ਮਾਨਸਾ ਹਨਾ?
ਹਾਂਜੀ,
ਜ਼ਿਲ੍ਹਾ ਮਾਨਸਾ ਸੱਜਣੋ ਬਾਈ ਦਾ, ਪਰ ਹਰਿਆਣਾ ਕਿੰਨੀ ਕੁ ਦੂਰ ਹੈ ਜੇ ਕਰ ਲਈਏ ਗੱਲ?
ਹਰਿਆਣਾ ਆਪਣੇ ਖੇਤਾਂ 'ਚ ਲੱਗਦਾ 2-2.5 ਕਿਲੋਮੀਟਰ ਹੈ
ਸਿਰਫ 2 ਕਿਲੋਮੀਟਰ ਆ, ਬਾਰਡਰ ਏਰੀਏ ਚ ਆ ਗਏ।
ਸਦਾਣੀ ਪਿੰਡ ਲੱਗਦਾ
ਅੱਛਾ, ਜੇ ਆਪਾਂ ਗੱਲ ਕਰ ਲਈਏ ਰਾਜੂ ਵੀ ਯਾਰ ਜ਼ਿਆਦਾਤਰ ਫੌਜੀ ਜੇ ਮੈਂ ਦੇਖਦਾ ਹੁੰਦਾ ਹਨਾ ਵੀ ਨੌਕਰੀ ਤੇ ਲੱਗਦੇ ਨੇ ਆ ਕੇ, ਤੇਰੇ ਦਿਮਾਗ 'ਚ ਥਾਟ ਕਿਵੇਂ ਆਇਆ ਵੀ ਯਾਰ ਚੰਗੇ ਜਾਨਵਰਾਂ ਦਾ ਆਪਾਂ ਆਪਦਾ ਸਿਸਟਮ ਸ਼ੁਰੂ ਕਰੀਏ ਕੋਈ?
ਵੀਰੇ। ਆਪਣੀ ਦੇਖ ਸੋਚ ਅੱਡੋ ਅੱਡ ਹੈ ਬਾਈ, ਪੰਜੇ ਉਂਗਲਾਂ ਨਾ ਤਾਂ ਬਰਾਬਰ ਨੇ।
ਹਾਂਜੀ ਹਾਂਜੀ ਹਾਂਜੀ
ਹੁਣ ਮੇਰਾ ਮਨ ਭਾਇਆ ਵੀ ਆ ਯਾਰ ਆਪਾਂ ਚੰਗੀ ਚੀਜ਼ ਵਾਲਾ ਚੰਗਾ ਕੰਮ ਕਰੀਏ ਵੀਰੇ, ਦੇਖ ਹਨਾ।
ਠੀਕ ਹੈ ਗੱਲ।
ਵੀ ਸੋਹਣਾ ਕੰਮ ਕਰੋ, ਸਾਫ ਸੁਥਰਾ, ਜਿਹੜਾ ਅਗਲੇ ਨੂੰ ਜਚੇ ਵੀਰੇ, ਨਾਲੇ ਆਪਦਾ ਘਰੇ ਦਾ ਘਰੇ, ਨਾਲੇ ਦੋ ਰੋਟੀ ਨੂਨ ਨਾਲ ਰੋਟੀ ਮਿਲੀ ਜਾਵੇ ਵੀ ਢਿੱਡ ਭਰਦਾ
ਠੀਕ ਹੈ ਗੱਲ। ਤੇ ਬਾਕੀ ਜੇ ਗੱਲ ਕਰ ਲਈ ਯਾਰ, ਅੱਜ ਤੱਕ ਬਾਈ ਨੇ ਦੇਸ਼ ਦੀ ਸੇਵਾ ਕਰੀ ਆ, ਇਦੋਂ ਬਾਅਦ ਵੀ ਬਾਈ ਕਹਿੰਦਾ ਯਾਰ ਆਪਣੇ ਕਿਸਾਨ ਵੀਰ ਲਾ ਲਓ, ਆਪਣੇ ਲੋਕਲ ਸੱਜਣਾ ਦੀ ਸੇਵਾ ਕਰਨੀ ਆ। ਤੇ ਕਮੈਂਟ ਵਾਲੇ ਸੱਜਣ ਕਰਨਗੇ ਵੀ ਯਾਰ ਸੇਵਾ ਕਿਵੇਂ? ਬਾਈ ਪ੍ਰੋਫਿਟ ਦੀ ਹਰੇਕ ਨੂੰ ਲੋੜ ਆ, ਕਿਉਂਕਿ ਪੈਸੇ ਤੋਂ ਬਿਨਾਂ ਰਾਜੂ ਜੇ ਗੱਲ ਕਰ ਲਈ ਯਾਰ ਜ਼ਿੰਦਗੀ ਬਤੀਤ ਵੀ ਨਹੀਂ ਹੁੰਦੀ ਹੈ ਨਾ ਪੈਸਿਆਂ ਤੋਂ ਬਿਨਾਂ।
ਚੱਲਦਾ ਨਹੀਂ ਬਈ ਕੰਮ ਬਾਈ। ਓਨਾ ਕੁ ਖਾ ਲਓ ਕਿ ਢਿੱਡ ਭਰ ਜੇ, ਜ਼ਿਆਦੇ ਖਾਵਾਂਗੇ ਉਲਟੀ ਆਊਗੀ ਬਈ, ਫਿਰ ਡਾਕਟਰ ਲਵੇ ਜਾਵਾਂਗੇ ਫਿਰ ਡਬਲ ਨਿਕਲ ਜਾਂਦਾ।
ਹਾਂਜੀ ਹਾਂ, ਓਵਰ ਨਾ ਖਾ ਲਓ, ਉਲਟੀ ਆ ਜੂਗੀ, ਓਵਰ ਖਾਵਾਂਗੇ ਹਨਾ। ਠੀਕ ਹੈ ਗੱਲ। ਲੈ ਰਾਜੂ, ਇਹ ਝੋਟੀ ਦਾ ਕਿਹੜਾ ਸੂਆ ਬਾਈ ਜੇ ਆਪਾਂ ਗੱਲ ਕਰ ਲਈ?
ਇਹ ਬਾਈ ਪਹਿਲੇ ਸੂਏ ਹੈ, ਇਹ ਪੰਜਵਾਂ ਦਿਨ ਸੂਈ ਨੂੰ ਹੈ, 10 ਕਿਲੋ ਬੋਲਾ ਠੰਡਾ ਤਿਆਰ ਹੈ।
ਠੀਕ ਹੈ ਗੱਲ, ਠੀਕ ਹੈ। ਦੰਦਾਂ 'ਚ ਕਿਵੇਂ ਆ ਬਾਈ?
ਦੰਦਾਂ 'ਚ ਬਾਈ 4 ਦੰਦ ਕੱਢਦੀ ਹੈ, ਠੀਕ ਹੈ, ਦਿਖਾ ਦੂਗੀ।
ਅੱਛਾ, ਦਿਖਾ ਦੂਗੀ? ਲੈ ਕਰ ਮਾੜੀ ਜੀ ਕੋਸ਼ਿਸ਼। ਲੈ ਸੱਜਣੋ, ਪਹਿਲਾ ਸੂਆ ਝੋਟੀ ਆ ਓਏ, ਮੂੰਹੋਂ 4 ਦੰਦ ਆ। ਤੇ ਪਰ ਜੇ ਇਹਦੀ ਮੈਂ ਬਾਡੀ ਬੂਡੀ ਦੀ ਗੱਲ ਕਰ ਲਾਂ, ਇਹਦੀ ਲੈਂਥ ਲੁੰਥ ਦੀ ਗੱਲ ਕਰ ਲਾਂ ਸੱਜਣੋ, ਲੱਗੂਗੀ ਤੁਹਾਨੂੰ ਐ ਜਿਵੇਂ ਵੀ ਦੂਜੇ ਸੂਏ ਵਾਲੇ ਜਾਨਵਰਾਂ ਜਿੱਡਾ ਜਾਨਵਰ ਹੈ, ਪਰ ਮੂੰਹੋਂ 4 ਦੰਦ ਆ।
ਖੜ ਜਾ,
ਤੇ ਪੈਰਾਂ ਪੂਰਾਂ ਦੀ ਵੀ ਯਾਰ ਬਾਹਲੀ ਸਾਫ ਆ, ਜਿਵੇਂ ਆਪਾਂ ਕਹਿ ਦਿੰਦੇ ਘੋੜੀ ਵਰਗੀ ਝੋਟੀ ਵਾਲਾ। ਇੱਥੇ ਤੋਂ ਬਾਈ ਦੰਦ ਦੁੰਦ ਵੀ ਫੌਜੀ ਕਹਿੰਦਾ ਦਿਖਾ ਦਾਂਗੇ ਤੁਹਾਨੂੰ, ਤਾਂ ਸੱਟ ਨਾ ਮਾਰੇ ਫੌਜੀ ਸਾਹਿਬ।
ਲੈ ਆਹ ਦੇਖ ਚਾਰ ਕੱਢਦੀ ਹੈ ਬਾਈ,
ਲੈ ਰੀਜਨਲ 4 ਦੰਦ ਆ ਸੱਜਣੋ। ਬਾਕੀ ਜਿਹੜਾ ਸੱਜਣ ਯਾਰ ਨੇੜੇ ਆਊਗਾ ਆਪਾਂ ਤਸੱਲੀ ਵੀ ਕਰਾ ਦਾਂਗੇ।
ਕੱਢਦੀ ਹੈ ਚੌਥੇ ਬਾਈ,
ਤੇ ਮਾਂਗਰੇ ਦੇ ਕੱਟਾ ਲੈ ਤਰਸੋ ਤੇ ਮਾਰ ਦੇਵੋ ਕੈਮਰਾ, ਨਾੜੂਆ ਨੂੜੂਆ ਵੀ ਦਿਖਾ ਦੇ ਨਾਲ, ਬਾਹਲੇ ਬੰਦੇ ਕਹੀਂ ਜਾਣਗੇ ਵੀ ਕੱਟਾ ਦੇਖਣ ਨੂੰ ਖਾਸਾ ਡਬਲ ਜਿਹਾ ਲੱਗਦਾ।
ਮਾਂਗਰ ਕੱਟਾ ਬਾਈ ਆ ਸਾਹਮਣੇ,
ਲੈ ਨਾੜੂਆ ਵੀ ਹਲੇ ਜੇ ਗੱਲ ਕਰ ਲਈ ਸੱਜਣੋ ਨਾਲ ਹੀ ਹੈ,
ਦੰਦ ਵੀ ਦਿਖਾ ਦੇ ਬਾਈ ਇਹਦੇ।
ਉਹ ਨਾੜੂਆ ਨਾਲ ਹੀ ਆ ਫੌਜੀ ਸਾਹਿਬ, ਦੰਦਾਂ ਦੀ ਲੋੜ ਹੀ ਨਹੀਂ, ਇਹ ਕਰਾਉਣੀ ਆ ਤਸੱਲੀ।
ਉਹ ਨਹੀਂ ਮਾਂ ਤੂੰ ਨਾ ਸੱਚ ਦੀ ਚੀਜ਼ ਵਿੱਚ ਵੀਰੇ ਯਾਰ, ਇੱਕ ਮਿੰਟ
ਹਾਂ ਲੈ ਲੋਕ ਤਾਂ ਨਾ ਸੱਜਣੋ ਝੋਟੀਆਂ ਦੇ ਦੰਦ ਦਿਖਾਉਂਦੇ ਨੇ, ਫੌਜੀ ਸਾਹਿਬ ਕਹਿੰਦੇ ਅੱਜ ਬੱਚੇ ਦੇ ਵੀ ਦਿਖਾਈ ਦਿੰਦੇ ਆ।
ਆਹ ਦੇਖ
ਲੈ ਸਿਰਫ 2 ਦੰਦ ਅਜੇ ਕੱਢਦਾ।
ਕੱਢਦਾ ਹੀ ਹੈ ਹਲੇ ਬਾਈ,
ਤੇ ਮੇਨ ਗੱਲ ਆ ਯਾਰ ਜਿਹੜੀ ਚੰਗੇ ਦੁੱਧ ਵਾਲੇ ਜਾਨਵਰ ਦਾ ਕੱਟਾ ਵੀ ਯਾਰ ਵਧੀਆ ਰੁਪਈਆਂ ਚ ਅੱਗੇ ਸੇਲ ਹੁੰਦਾ ਸੱਜਣੋ। ਲੈ ਫੌਜੀ ਸਾਹਿਬ ਇਹਨੂੰ ਇੱਕ ਵਾਰੀ ਨਾ ਤੋੜ ਕੇ ਦਿਖਾ ਦਿਓ ਖੋਲ ਕੇ।
ਤੋੜ ਦਿੰਦੇ ਬਾਈ,
ਤੇ ਬਾਕੀ ਜਦੋਂ ਤੁਰੂਗੀ ਸੱਜਣੋ ਜੱਜਮੈਂਟ ਕਰ ਲਿਓ। ਤਰਸੇ ਦਾ ਲੇਵਾ ਲੂਵਾ ਅਗਲੇ ਬੰਨਿਓ ਦਿਖਾ ਦੇ, ਇਧਰਲੇ ਬੰਨਿਓ ਲੇਵਾ ਇਹਦਾ, ਇਹਦੇ ਨੇੜੇ ਲਾ ਦੇ ਕੈਮਰਾ, ਡਰ ਨਾ ਜਮਾ।
ਜਮਾ ਲਵੇ ਲੱਗ ਲਾ ਲੈ ਯਾਰ, ਹੱਥ ਫੇਰ ਲੈ,
ਤੇ ਬਾਕੀ ਨਾ ਸੱਜਣੋ ਜੇ ਥਣ ਥੁਣ ਦੀ ਗੱਲ ਕਰ ਲਈਏ ਨਾ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ ਤੇ ਲੱਗਿਆ ਵੀ ਯਾਰ ਪੂਰੀ ਦੂਰੀ ਤੇ ਆ, ਪਹਿਲਣ ਦੇ ਹਿਸਾਬ ਨਾਲ ਪੂਰਾ ਟੌਪ ਦਾ ਥਣਾ। ਤੇ ਅਗਲੇ ਬੰਨੇ ਜੇ ਲੇਵੇ ਦੀ ਗੱਲ ਕਰ ਲਈਏ ਆਪਾਂ ਨਾ, ਅਗਲੇ ਥਣ ਤੋਂ ਇੱਕ ਗਿੱਠ ਵਾਂਗੂ ਇਹਦਾ ਲੇਵਾ ਸੱਜਣੋ ਅੱਗੇ ਨੂੰ ਆ।
ਖੜ ਜਾ।
ਲੈ ਬੈਕ ਤੋਂ ਦਿਖਾ ਦੇ, ਇਹਦੀ ਬਾਡੀ ਬੂਡੀ ਦੀ ਬਣਤਰ ਦਿਖਾ ਦੇ ਤਰਸ, ਐਨ ਦਿਖਾ ਦੇ ਹਰੇਕ ਪੱਖ ਤੋਂ, ਚਲਾ ਦੋ ਜੀ ਐਨੂੰ। ਲੈ ਉਹੀ ਗੱਲ ਆ ਸੱਜਣੋ, ਜਗ੍ਹਾ ਦਾ ਥੋੜਾ ਜਿਹਾ ਬਾਸ ਜ਼ਰੂਰ ਆ। ਤੇ ਬਾਕੀ ਇਹੀ ਜਿਹੀ ਝੋਟੀ ਦਾ ਜੇ ਨਾ ਖੁੱਲੇ ਮੈਦਾਨ ਮਦੂਨ ਚ ਤੋਰੀ ਜਾਵੇ ਬਈ ਲੰਬੇ ਚ, ਉੱਥੇ ਲੱਗਦਾ ਪਤਾ ਵੀ ਚੀਜ਼ ਕੀ ਆ, ਕਿਉਂਕਿ ਜਗ੍ਹਾ ਉੱਚੀ ਨੀਵੀਂ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਪਰ ਝੋਟੀ ਯਾਰ ਜੇ ਮੈਂ ਕਹਿਦਾ ਨਾ, ਝੋਟੀ ਕਿਸੇ ਪਾਸੋਂ ਵੀ ਹੱਥ ਨਹੀਂ ਧਰਾਉਂਦੀ, ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਇਹ 5 ਸਟਾਰ ਮੋਹਰਾ। ਫੌਜੀ ਸਾਹਿਬ ਆਪਣੀ ਖਰੀਦ ਕਿੱਥੇ ਦੀ ਹੈ ਇਹਦੀ ਜੇ ਆਪਾਂ ਦੱਸੀਏ ਸੱਜਣਾ ਨੂੰ?
ਇਹ ਬਾਈ ਖਰੀਦ ਆਪਣੀ ਹੀਰਕਾ ਪਿੰਡ ਪੈਂਦਾ ਜੀਂਦ ਲਵੇ,
ਲੈ ਸੱਜਣੋ ਬਾਈ ਨੇ ਪਿੰਡ ਵੀ ਦੱਸਤਾ ਤੁਹਾਨੂੰ, ਕਹਿੰਦਾ ਹੀਰਕਾ ਪਿੰਡ ਆ, ਜੀਂਦ ਦੇ ਨੇੜੇ ਆ। ਤੇ ਬਾਕੀ ਯਾਰ ਜਿਹੜੇ ਸੱਜਣ ਨੂੰ ਕੋਈ ਸ਼ੱਕ ਸ਼ੁਬਾ ਹੋਊਗੀ, ਫੌਜੀ ਸਾਹਿਬ ਲਵੇ ਲੈਣ ਆਊਗਾ ਜਿਹੜਾ ਸੱਜਣ ਜਾਨਵਰ ਆ, ਬਾਈ ਕਹਿੰਦਾ ਯਾਰ ਆਪਾਂ ਉਹਦੀ ਗੱਲ ਵੀ ਕਰਾ ਦਾਂਗੇ ਜਿਹੜੇ ਸੱਜਣ ਤੋਂ ਲੈ ਕੇ ਆਏ ਆ।
ਕੋਈ ਚੱਕਰ ਨਹੀਂ ਬਾਈ।
ਲੈ ਇਧਰਲੇ ਬੰਨੇ ਤਰਸ ਲੇਵਾ ਲੂਵਾ ਇੱਕ ਵਾਰੀ ਹੋਰ ਦਿਖਾ ਦੇ ਤੇ ਉੱਤੋਂ ਬਣਾਵਟ ਬਣੂਟ ਵੀ ਦਿਖਾ ਦੇ ਬਾਈ ਇਹਦੀ, ਕਿਉਂਕਿ ਹਲੇ ਜੇ ਮੈਂ ਗੱਲ ਕਰ ਨਾ ਸੱਜਣੋ, ਪਹਿਲਣ ਝੋਟੀ ਆ ਜਿਹੜੀ ਘੱਟੋ ਘੱਟ 15-20 ਦਿਨਾਂ ਦੇ ਵਿੱਚ ਖਾ ਪੀ ਕੇ ਬਣਦੀ ਆ। ਪਰ ਯਾਰ ਪਹਿਲਣ ਦੇ ਹਿਸਾਬ ਨਾਲ ਜਿਹੜਾ ਇਹਦਾ ਥਣ ਥੁਣ ਲੱਗਿਆ ਤੇ ਦੂਰੀ ਤੇ ਲੱਗਿਆ ਤੇ ਲੱਗਿਆ ਵੀ ਯਾਰ ਐਨ ਬਾ ਕਮਾਲ ਆ। ਤੇ ਫੇਸ ਕੁਆਲਿਟੀ ਦਿਖਾ ਦੇ ਤਰਸ ਬੈਕ ਹੋ ਕੇ ਬਾਈ, ਤੇ ਇਹਦਾ ਸਿੰਗ ਸੁੰਗ ਵੀ ਦਿਖਾ ਦੇ। ਅੱਜ ਦੁੱਧ ਰੈਡੀ ਦਾ ਕਿੰਨਾ?
10 ਕਿਲੋ ਠੰਡਾ ਦੁੱਧ ਆ ਰੈਡੀ ਹੈ ਵੀਰੇ।
ਠੀਕ ਹੈ ਜੀ,
ਤੇ ਇੱਕ ਗੱਲ ਹੋਰ ਦੱਸਦਾ, ਜਮਾ ਠੰਡੀ ਝੋਟੀ ਤੇ ਦੋਰੇ ਜਿਹਨੂੰ ਆਪਾਂ ਕਹਿੰਦੇ ਦੋਰੇ ਥਣ ਹਰਿਆਣੇ ਚ ਕੱਢਦੇ, ਉਹ ਦੋਰੇ ਥਣ ਕੱਢਦੀ ਜਮਾ ਸਿਰੇ ਦੇ ਬਈ।
ਠੀਕ ਹੈ ਜੀ, ਹਾਂ ਜੀ, ਠੀਕ ਹੈ ਗੱਲ,
ਚਵਾਈ ਜਮਾ ਬਾਲ ਵਰਗੀ, ਜਮਾ ਪੋਲੀ ਰੂਮ ਵਰਗੀ, ਜਿਵੇਂ ਮਰਜੀ ਕੋਈ ਉਹ ਰੂਮ ਵਰਗੀ, ਸੌਰੀ ਗਲਤ ਨਿਕਲ ਗਿਆ ਮੇਰੇ ਮੂੰਹ ਚੋਂ।
ਠੀਕ ਹੈ ਗੱਲ। ਅੱਛਾ, ਉਹ ਬਾਲ ਵਰਗੀ ਤਾਂ ਬਰੀਕ ਹੁੰਦੀ ਆ, ਹਾਂ ਰੂਹ ਵਰਗੀ ਬਾਲ ਵਰਗੀ ਤਾਂ ਵਾਲੀ ਪਤ।
ਠੀਕ ਹੈ, ਆ ਦੇਖ
ਲੈ ਬੱਚਾ ਲਾ ਕੇ ਆਪਾਂ ਧਾਰਾ ਮਾਰ ਕੇ ਦਿਖਾ ਦੇਣੇ ਇਹਦੀਆਂ।
ਹੁਣੇ ਮਾਰੀ
ਓਏ ਹੁਣੇ ਮਾਰ ਦੇ, ਇਹਨੇ ਕਿੱਧਰ ਹੱਲਣਾ ਹੈ। ਲੈ ਸੱਜਣੋ ਕਰਦੇ ਆ ਬਈ ਕੋਸ਼ਿਸ਼ ਇਹਦੀ ਬੱਚਾ ਲਾ ਕੇ, ਜੇ ਮੈਂ ਤੁਹਾਨੂੰ ਨਾ ਇਹਦਾ ਥਣ ਥੁਣ ਕੱਢ ਕੇ, ਜਦੋਂ ਥੱਲਿਓਂ ਝੋਟੀ ਨਿੱਖਰ ਬਾਹਲੀ ਨਿੱਖਰਦੀ ਆ ਜਾਨਵਰ, ਕਿਉਂਕਿ ਜਦੋਂ ਬੱਚਾ ਲਾ ਦੇਣਾ ਫੇਰ ਵੀ ਤੁਹਾਨੂੰ ਮੈਂ ਤੋੜ ਕੇ ਦਿਖਾਉਂਗਾ।
ਥੋੜਾ ਡੰਗਰਾਂ ਦਾ ਕਰਦੀ ਹੈ ਨਾ।
ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਖੜ ਜੂਗੀ, ਕੁਛ ਨਹੀਂ ਕਹਿੰਦੀ। ਲੈ ਬੱਚਾ ਸੱਜਣੋ ਇਹਦਾ ਛੱਡਤਾ ਆਪਾਂ। ਬਾਕੀ ਜੇ ਮੈਂ ਗੱਲ ਕਰ ਲਾਂ, ਟਾਈਮ ਆ ਜਿਹੜਾ ਹਲੇ ਚਬਾਈ ਦਾ ਘੱਟੋ ਘੱਟ 2.5 ਤੋਂ 3 ਘੰਟੇ ਪਏ ਨੇ, ਉਹ ਹਿਸਾਬ ਨਾਲ ਇਹਦੇ ਤੁਸੀਂ ਹਵਾਨੇ ਦੀ ਵੀ ਜੱਜਮੈਂਟ ਕਰ ਲਿਓ, ਕਿਉਂਕਿ ਡੰਗ ਤੇ ਯਾਰ ਝੋਟੀ ਨੇ ਐਨ ਤੁਰਨਾ ਫਸ ਕੇ। ਤੇ ਜਿਹੜੀ ਮੇਨ ਗੱਲ ਆ, ਸੂਈ ਨੂੰ ਹਲੇ ਪੰਜਵਾਂ ਦਿਨਾਂ ਨਾੜੂਆ ਨਾਲਾ ਤੇ ਦੰਦ ਵੀ ਫੌਜੀ ਸਾਹਿਬ ਨੇ ਦਿਖਾਤੇ, ਕਿਉਂਕਿ ਪਹਿਲਣ ਦੇ ਹਿਸਾਬ ਨਾਲ ਜੇ ਗੱਲ ਕਰ ਲਈ ਯਾਰ ਝੋਟੀ ਐ ਨਾ ਪੂਰੀ 5 ਸਟਾਰ ਝੋਟੀ ਆਪਾਂ ਕਹਿ ਸਕਦੇ ਆ।
ਪੰਜਵਾਂ ਦਿਨ ਸੁੱਕੀ ਪਾਂਡਾ ਲਿਆਈ ਓਏ,
ਵਪਾਰੀਆਂ ਵਾਂਗੂ ਥੱਲੀ ਮਾਰ ਦਾਂਗੇ ਮੰਡੀ ਵਾਲਿਆਂ ਵਾਂਗੂ।
ਚੱਲ ਥੱਲੇ ਮਾਰੇ, ਤੂੰ ਆਪੇ ਮਾਰੀ।
ਨਾ ਧਾਰਾਂ ਤੈਨੂੰ ਮੈਂ ਜਾਣਦਾ ਨਹੀਂ ਚਵਾਈ ਕਰਨਾ।
ਚੱਲ ਯਾਰ ਮੇਰਾ ਤੂੰ ਨਹੀਂ ਜਾਣਦਾ ਫਿਰ ਵੀ ਮਾਰੇਗਾ।
ਅੱਛਾ ਲੈ ਦੇਖ ਲਾਂਗੇ ਬਹਿ ਕੇ, ਕੋਈ ਗੱਲ ਨਹੀਂ, ਫਿਰ ਅੱਜ ਦੋ ਦੋ ਧਾਰਾਂ ਤੇ ਇੱਥੋਂ ਵੀ ਮਰਵਾ ਦਾਂਗੇ।
ਲੈ ਯਾਰ ਠੀਕ ਹੈ, ਮੈਂ ਤੈਨੂੰ ਕੀ ਕਹਿਣਾ, ਤੂੰ ਜਿਵੇਂ ਮਰਜੀ ਮੁੱਠੀ ਬੰਦ ਕਰਕੇ ਮਾਰ ਲਈ, ਗੂਠਾ ਲਾ ਕੇ ਮਾਰ ਲਈ, ਚਾਹੇ ਐ ਫੜ ਕੇ ਮਾਰ ਲਈ ਯਾਰ,
ਹਾਂ ਅੱਛਾ, ਦਾੜ ਦਾੜ ਪਊ ਧਾਰ ਜੇ ਗੱਲ ਕਰ ਲਈਏ।
ਜਮਾ ਹੀ ਡਿੱਗੂਗੀ।
ਲੈ ਆ ਗਈ ਫੌਜੀ ਸਾਹਿਬ, ਲਾ ਜਾਂਦੇ ਸਮਾਰ ਕੇ ਹੋ ਜਾਂਦੇ ਤਸੱਲੀ ਐਨ।
ਹਾਂ
ਨਾ ਥਣ ਥੁਣ ਤਾਂ ਉਹੀ ਗੱਲ ਆ ਸੱਜਣੋ, ਮੇਰੀ ਸੋਚ ਤੋਂ ਵੀ ਬਾਹਰ ਕੱਢਿਆ ਝੋਟੀ ਨੇ।
ਕੋਈ ਬਾਹਰ ਨਹੀਂ ਡੇਗਦੀ, ਕੋਈ ਟੇਢਾ ਨਹੀਂ ਡੇਗਦੀ। ਠੀਕ ਹੈ,
ਨਾ ਥਣ ਬਾਈ ਐਨ ਕੱਢਿਆ ਪੂਰਾ ਟੌਪ ਦਾ, ਆਪਾਂ ਜਿਹੜਾ ਕਹਿੰਦੇ ਹੁੰਦੇ ਆ ਨਾ ਪੂਰਾ ਟੌਪ ਵਾਲਾ ਥਣ ਬਣਾਇਆ ਝੋਟੀ ਨੇ।
ਆ ਨਾੜੀਆਂ ਦਿਖਾ ਬਾਈ ਤੂੰ,
ਤੇ ਮੇਨ ਗੱਲ ਆ ਨਾ ਜਿਹੜੀ ਯਾਰ ਠੰਡੀ ਸੀਲ ਆ, ਆਈ ਨਹੀਂ ਸਮਾਰ ਕੇ ਹਜੇ,
ਆਊਗੀ ਆਊਗੀ।
ਉਹ ਡਰ ਜਾਂਦੀ ਆ ਕਈ ਵਾਰੀ।
ਥੋੜਾ 2 ਘੰਟੇ ਦਾ ਹੀ ਫਰਕ ਪੈ ਜਾਂਦਾ ਦੁੱਧ ਦਾ,
ਨਾ ਘੰਟੇ 2 ਘੰਟਿਆਂ ਦਾ ਫਰਕ ਤਾਂ ਪੈ ਜਾਂਦਾ, ਪਰ ਉਹਨਾਂ ਦਾ ਦਾੜ ਚਾਹੀਦਾ ਇਹਨੂੰ, ਥਣ ਥੁਣ ਚੰਗਾ ਕੱਢਦੀ ਆ। ਫਿਰ
ਉਸੇ ਚੁੰਗੀ ਜਾਂਦਾ ਨਾ
ਉਹ ਦੁੱਧੇ ਵਾਲਾ ਛੱਡਿਆ ਮੈਂ ਕਹਿੰਦਾ ਇਹਨੂੰ, ਤੁਸੀਂ ਨਾ ਝੋਟੇ ਵਰਗਾ ਬਣਾ ਰੱਖਿਆ ਸੀ
ਇਹਦੇ। ਮੈਂ ਕਹਿੰਦਾ ਤਿੰਨੇ ਥਾਣੇ ਹੀ ਚੁੰਗਦਾ ਯਾਰ, ਆਪਣੇ ਹੈਗਾ ਦੁੱਧ।
ਹੈ। ਲੱਗੂ ਤੁਹਾਨੂੰ ਸੱਜਣੋ ਆਇਆ ਵੀ ਪਤਾ ਨਹੀਂ ਇਹ 15-20 ਦਿਨਾਂ ਦਾ ਤਾਂ ਨਾੜੂਆ ਦਿਖਾਤਾ ਤੁਹਾਨੂੰ ਅਸੀਂ ਨੇ ਦੰਦ, ਨਹੀਂ ਕਿਸੇ ਸੱਜਣ ਨੇ ਮੰਨਣਾ ਵੀ ਨਹੀਂ ਵੀ ਇਹ 5 ਦਿਨਾਂ ਦਾ।
ਲੈ ਲਿਆ ਬਾਲਟੀ ਮਾਰ, ਤੂੰ ਆਪੇ ਮਾਰ ਲੈ।
ਦੋ ਦੋ ਮਾਰ ਦੇ ਤੂੰ, ਮਾਰੀਆਂ ਨਹੀਂ ਮੈਂ ਕਦੇ।
ਲੈ ਇੱਧਰ ਦਿਖਾ,
ਤਾਂ ਥਣ ਥੁਣ ਦਿਖਾ ਦੇ ਤਰਸ ਨੇੜੇ ਲਾ ਕੇ, ਇਹਨੂੰ ਬੰਨਦੇ ਬਾਈ ਸਾਨ ਨੂੰ ਆਪਣੇ ਨੂੰ ਪਰਾਂ।
ਲੋੜ ਹੀ ਨਹੀਂ। ਲੈ
ਲੈ ਇਹਨੂੰ ਤਾਂ ਮੈਂ ਬੰਨਦਾ ਨਾ ਇੱਧਰ, ਤਾਂ ਥਣ ਥੁਣ ਦਿਖਾ ਦੇ ਤਰਸ ਲਾ ਕੇ ਨੇੜੇ ਇਹਨੂੰ।
ਮੂਰੀ ਬੰਦ ਦੇ।
ਥਣ ਥੁਣ ਤਾਂ ਐਨ ਕੱਢਿਆ ਬਈ ਬਾ ਕਮਾਲ ਆ।
ਆਹ ਦੇਖ ਬਈ, ਦੀਦੀ ਲੈ ਬਾਲਟੀ ਪਾਣੀ ਤਾਂ ਨਹੀਂ ਕੱਢ ਦੇ, ਡੋਲ ਦੇ।
ਧਾਰਾ ਧੂਰਾ ਵੀ ਦਿਖਾ ਦਿਓ ਫੌਜੀ ਸਾਹਿਬ ਮਾਰ ਕੇ ਤੇ।
ਆਈ ਨਹੀਂ ਸਮਾਰ ਕੇ ਹਨਾ।
ਨਾ ਥੋੜਾ ਡਰ ਜਾ ਕਰਕੇ ਆ ਦੇ
ਹਾਂ, ਡਰਦੀ ਆ ਥੋੜੀ ਜੀ। ਮਗਰਲੇ ਨੇ ਵੀ ਮਾਰ ਦੋ, ਦੋਏ ਹੱਥਾਂ ਨਾਲ ਹੀ ਮਾਰ ਦੋ।
ਨਾ, ਆਪਾਂ ਕੱਲੇ ਕੱਲੇ ਦੀ ਮਾਰ ਕੇ ਦਿਖਾਵਾਂਗੇ ਅਗਲੇ ਨੂੰ। ਲੈ
ਨਾ ਧਾਰ ਧੂਰ ਸੱਜਣੋਂ ਐਨ ਪੈਂਦੀ ਆ ਪੂਰੀ ਮੋਟੀ। ਹੁਣ ਅਗਲੇ ਥਣਾਂ ਦੇ ਵੀ ਮਾਰ ਦੋ ਜੀ। ਇਹ ਇੱਥੇ ਤੋਂ ਦਿਖਾ ਦੇ ਤਰਸੈਨ। ਹਾਂ, ਅਗਲਿਆਂ ਦੀ ਵੀ ਮਾਰ ਦੋ ਜੀ।
ਉਹ ਦੇਖੀ ਕਿੱਥੇ ਚੜ ਗਿਆ।
ਤੇ ਬਾਕੀ ਜਿਹੜੀ ਮੇਨ ਗੱਲ ਆ ਨਾ ਸੱਜਣੋ, ਪਹਿਲਣ ਕੱਟੀ ਦੀ
ਆ ਦੇਖ ਅਗਲਾ ਯਾਰ 2 ਦਿਨ 3 ਦਿਨ ਕੱਢ ਕੇ ਦੇਖ ਲੈ, ਕੋਈ ਦਿੱਕਤ ਨਹੀਂ ਆਪਾਂ ਨੂੰ।
ਆ। ਪਹਿਲਣ ਦੀ ਜੇ ਮੈਂ ਗੱਲ ਕਰ ਲਾਂ ਵੀ ਚਬਾਈ ਵੀ 5, 7, 10 ਦਿਨਾਂ ਚ ਜਾ ਕੇ ਐਨ ਬਣਦੀ ਆ ਪੂਰੀ ਖਰੀ।
ਆ ਦੇਖ
ਉਰਲੇ ਚ ਵੀ ਮਾਰ ਦੋ ਜੀ ਇੱਕ ਦੋ।
ਗੱਟਾ ਚਮਕੂਗਾ ਥੋੜਾ ਜਿਹਾ।
ਤੇ ਬਾਕੀ ਜੇ ਆਪਾਂ ਗੱਲ ਕਰ ਲਈਏ ਕਿਸੇ ਵੀ ਥਣ ਚ ਕੋਈ ਧਾਰ ਦਾ ਤਾਂ ਨਹੀਂ ਵੱਧ ਘੱਟ ਦਾ ਪੱਕਾ ਕੋਈ?
ਆ ਦੇਖ ਨਾ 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 ਨਾ, ਗਾਰੰਟੀ ਆਪਣੀ ਬਈ, ਤਾਰ ਵੱਧ ਘੱਟ ਦੀ ਗੱਠ ਹੋਵੇ ਉਹ ਹੋਵੇ, ਠੀਕ ਹੈ,
ਠੀਕ ਆ ਗੱਲ। ਲੈ ਸੱਜਣੋ, ਇੱਕ ਵਾਰੀ ਨਾ ਆਪਾਂ ਤੁਹਾਨੂੰ ਫੇਰ ਤੋਰ ਕੇ ਦਿਖਾ ਦਿੰਦੇ ਆ। ਝੋਟੀ ਆ ਗਈ ਤੇ ਧਾਰਾਂ ਧੂਰਾਂ ਫੌਜੀ ਸਾਹਿਬ ਨੇ ਮਾਰ ਕੇ ਦਿਖਾਤੀਆਂ। ਤੇ ਉਹੀ ਗੱਲ ਆ, ਕਈ ਵਾਰੀ ਬੱਚਾ ਨਾ ਕਿਸੇ ਥਣ ਨੂੰ ਵੱਧ ਘੱਟ ਲੱਗ ਜਾਂਦਾ, ਉਹ ਚੀਜ਼ ਦੀ ਫੌਜੀ ਸਾਹਿਬ ਕਹਿੰਦੇ ਆਪਣੀ ਗਾਰੰਟੀ ਆ ਵੀ ਕਿਸੇ ਵੀ ਥਣ ਚੋਂ ਕੋਈ।
ਕੋਈ ਚੱਕਰ ਨਹੀਂ, ਥਣ ਵੱਧ ਘੱਟ ਦੀ ਯਾਰ।
ਇਧਰੋਂ ਸੱਜਣੋ ਅਗਲੇ ਬੰਨਿਓ ਲੇਵਾ ਲੂਵਾ ਦੇਖ ਸਕਦੇ ਹੋ, ਥਣ ਤਾਂ ਉਹੀ ਗੱਲ ਆ ਵੀ ਯਾਰ ਐਨ ਨੇ ਬਈ ਪੂਰੀ ਟੌਪ ਕੁਆਲਿਟੀ ਦੇ ਤੇ ਲੱਗੇ ਵੀ ਆਪਸ ਚ ਪੂਰੀ ਦੂਰੀ ਤੇ ਨੇ। ਲੈ ਹੁਣ ਆਪਾਂ ਨਾ ਫੌਜੀ ਸਾਹਿਬ ਨੂੰ ਰੇਟ ਪੁੱਛਦੇ ਆ ਵੀ ਰੇਟ ਇਹਦਾ ਕੀ ਕਰਦੇ ਨੇ। ਬਾਕੀ ਤਾਂ ਸਾਰੀਆਂ ਤਾਰੀਫਾਂ ਵੀ ਇਹਦੀਆਂ ਆਪਾਂ ਨੇ ਬਹੁਤ ਕਰਤੀਆਂ।
ਬੇਬੇ ਨੂੰ ਕਹਦੇ ਕੱਢ ਦੂਗੀ ਸੁੱਕੀ, ਬੁਲਾ ਲਿਆ।
ਲੈ ਫੌਜੀ ਸਾਹਿਬ, ਐਂ ਕਰੋ ਵੀ ਹੁਣ ਇਹਦਾ ਰੇਟ ਦੱਸ ਦਿਓ, ਆਪਾਂ ਰੇਟ ਇਹ ਝੋਟੀ ਦੇਵਾਂਗੇ ਕਿੰਨੇ ਦੀ, ਕੀ ਰੇਟ ਕਰਦੇ ਆ ਇਹਦਾ?
ਇਹ ਬਈ
ਹਾਂ ਜੀ।
ਆਪਾਂ ਝੋਟੀ ਦੇਵਾਂ ਬਈ 1500 ਰੁਪਏ ਨਫੇ ਨਾਲ।
ਅੱਛਾ, ਇਹ ਤਾਂ ਯਕੀਨ ਜਾਂ ਨਹੀਂ ਮੰਨਣਾ ਕਿਸੇ ਨੇ ਵੀ 1500 ਰੁਪਏ ਨਾਲ ਫੇਰਾਂ ਵੀ ਝੋਟੀ ਮਿਲ ਜਾਣੀ ਹੈ।
ਫਿਰ ਮੇਰੀ ਗੱਲ ਰੱਬ ਨੂੰ ਜਾਨ ਦੇਣੀ ਹੈ ਵੀਰੇ ਆਪਾਂ ਨੇ।
ਆਈ ਗਈ ਦਾ ਕੋਈ ਚੱਕਰ ਨਹੀਂ, ਆਪਾਂ ਐਂ ਦੱਸ ਦੋ ਵੀ ਆਪਾਂ ਝੋਟੀ ਇਹ ਕਿੰਨੇ ਦੀ ਵੇਚਣੀ ਹੈ।
ਮੈਂ ਤੈਨੂੰ ਕੀ ਕਹੇ, ਆਪਾਂ 1,46,500 ਦੀ ਝੋਟੀ ਦੇ ਦਾਂਗੇ।
ਅੱਛਾ, ਮਾਨਤਾ ਨਹੀਂ ਇਹਦੇ ਚ ਕੋਈ?
ਮਾਨ ਤਾਨ ਮੈਂ ਜਮਾ ਖਿੱਚ ਕੇ ਅਗਲੇ ਨੂੰ ਜਿੰਨੇ ਦੀ ਆਈ ਹੈ ਨਾ 1500 ਰੁਪਏ ਆਪਦੀ ਕਮਾਈ ਰੱਖ ਕੇ ਫੇਰ ਦੱਸਿਆ ਵੀਰੇ,
ਅੱਛਾ ਅੱਛਾ, ਵੀ ਤੁਸੀਂ ਨੇ ਕੋਈ ਰੇਟ ਨਹੀਂ ਇਹ ਕਰਿਆ, ਵੀ ਇਹ ਲੈਣ ਦੇਣ ਵਾਲਾ ਫਿਕਸ ਰੇਟ ਹੀ ਦੱਸਿਆ ਜਮੀ।
ਲੈਣ ਦੇਣ ਕਰਿਆ। ਹਾਂ
1,46,500 ਦੀ ਝੋਟੀ ਦੇਣੀ ਆ, ਮੂੰਹੋਂ 4 ਦੰਦ ਦਾ।
500 ਦੀ। ਹਾਂ ਚਾਰ ਦੰਦ ਕੱਢਦੀ ਐ, ਚਾਹੀ ਆ ਕੇ ਅਗਲਾ ਦੁਬਾਰੇ ਦੇਖ ਲੈ, ਵੀਡੀਓ 'ਚ ਵੀ ਆਪਾਂ ਨੇ ਦਿਖਾਤੀ ਬਈ, ਹਨਾ।
ਠੀਕ ਆ ਜੀ। ਤੇ ਦੁੱਧ ਅੱਜ 10 ਕਿਲੋ ਰੈਡੀ ਦਾ ਪੰਜਾਂ ਦਿਨਾਂ ਦੀ ਥੱਲੇ।
ਠੰਡਾ ਪੰਜਾਂ ਦਿਨਾਂ ਦੇ ਥੱਲੇ ਦੁੱਧ ਬਾਈ ਮੈਂ ਤੈਨੂੰ ਦੱਸਾਂ, ਜੇ ਖੁਰਾਕ ਵਾਲਾ ਤਕੜਾ ਬੰਦਾ ਹੋਇਆ 16 ਕਿਲੋ ਦੁੱਧ ਖੁੱਲਾ ਹੱਸ ਕੇ ਦੇਊਗੀ।
ਤੁਹਾਡੇ ਐਕਸਪੀਰੀਅੰਸ ਨਾਲ ਦੁੱਧ ਕਿੰਨਾ ਕੁ ਪਾ ਦੂਗੀ ਇਹ? ਹਾਂਜੀ। ਅੱਛਾ, ਦੁੱਧ ਦਾ 15 ਕਿਲੋ ਵੀ ਪਹਿਲਾਂ ਨੂੰ ਫੁੱਲ ਆ ਜਾਵਾਂ।
ਮੈਂ ਜਿਵੇਂ ਇਹ ਚੱਲੀ ਹੈ ਨਾ ਵੀਰੇ, ਇਹ ਖਾਲੀ ਹੁੰਦੇ 8.75 ਕਿਲੋ ਤੋਂ ਚੱਲੀ ਹੈ ਇਹ
ਹਾਂਜੀ, 8.75 ਤੋਂ ਸਟਾਰਟ ਹੋਈ ਆ ਖਾਲੀ ਹੋਣ ਸਾਰ।
ਕਿਲੋ ਤੋਂ, ਠੀਕ ਹੈ।
ਠੀਕ ਆ ਗੱਲ,
ਹਰੇਕ ਦੀ ਦਿੰਦੀ ਹੈ ਕਿੱਲਿਆਂ ਤੇ ਤਾਂ ਹੈਂ।
ਠੀਕ ਆ ਗੱਲ।
ਇੱਕ ਝੋਟੀ ਘਰੇ ਰੱਖ ਲਈ, ਉਹ ਮਾਤਾ ਕਹਿੰਦੀ ਇਹ ਰੱਖਾਂ ਹੈ ਘਰੇ, ਨਹੀਂ ਝੋਟੀ ਆਪਾਂ ਲਾਈਵ ਚਵਾਈ ਕਰਵਾ ਦਿੰਦੇ ਉਹਦੀ ਬਈ।
ਹਾਂਜੀ, ਠੀਕ ਆ ਜੀ।
ਦੋ ਦੰਦ ਹੈ,
ਅੱਛਾ, ਚੰਗੇ ਦੁੱਧ ਤੇ ਚੱਲਦੀ ਆ।
ਹਾਂ 18 ਕਿਲੋ ਠੰਡਾ ਦੁੱਧ ਆ ਬਈ।
ਉਹਦੀ ਲੈਬ ਚ ਬਾਈ ਆਪਾਂ ਬਿਨਾਂ ਵੇਚਣ ਤੋਂ ਸ਼ੌਂਕ ਨੂੰ ਵੀ ਕਰਾ ਦਾਂਗੇ ਹੈਂ, ਨਜ਼ਰ ਨਾ ਲੱਗ ਜੇ ਕਹਿੰਦੀ ਹੈ।
ਮੰਨਦੀ ਨਹੀਂ ਮੇਰੀ ਮਾਤਾ, ਮੰਨਦੀ ਨਹੀਂ। ਮੈਂ ਦਿਖਾਊਂ ਉਹਦੀ ਐਡ ਕਰਦੀ ਸੀ ਕਲਿੱਪ ਹੈ ਨਵਾਈ ਤਵਾਈ।
ਠੀਕ ਆ ਗੱਲ। ਲੈ ਦਰਸ ਕੈਮਰਾ ਮਾਰਦੇ ਇੱਕ ਵਾਰੀ, ਝੋਟੀ ਦੀ ਚਵਾਈ ਹੋਣ ਲੱਗ ਰਹੀ ਆ। ਲਵੇ ਅਸੀਂ ਦੋ ਤਿੰਨ ਬੰਦੇ ਖੜੇ ਆ, ਠੰਡੀ ਸੀਲ ਆ।
ਅਗਲਾ ਕਹਿੰਦਾ ਕੋਈ ਬੁੜੀ ਨਹੀਂ ਕੱਢਦੀ ਵੀ, ਜਿਹਦੇ ਬੁੜੀ ਕੱਢਣ ਵਾਲੀ ਆ ਉਹ ਵੀ ਦੇਖ। ਖੜ ਜਾ, ਆ ਮਗਰ ਇੱਕ ਆ ਬੁੜਕੇ ਜੇ ਵੱਢੀ ਜਾਂਦਾ।
ਇਹਨੂੰ ਪਰਾਂ ਬੰਨਦੇ।
ਖੜਾ ਰਹਿੰਦੇ, ਹਟ।
ਲੈ ਆਪਣਾ ਨੰਬਰ ਬੋਲ ਦਿਓ ਜੀ ਇੱਕ ਵਾਰੀ।
ਆ ਬੁੜੀ ਵੀ ਕੱਢਦੀ ਆ ਬਾਈ, ਬੁੜੀ ਦੇਖ ਲਓ। ਅਗਲਾ ਕਹਿੰਦਾ ਬੁੜੀ ਨੂੰ ਨਹੀਂ ਦਿੰਦੀ, ਬੰਦਿਆਂ ਨੂੰ ਕਢਾਉਂਦੀ ਆ, ਉਹ ਕੱਢਦੀ। ਬਾਈ ਨੰਬਰ ਹੈ ਆਪਣਾ 70823 95831।
ਨਾ ਝੋਟੀ ਸੱਜਣੋਂ ਠੰਡੀ ਆ। ਹਾਂਜੀ। ਇੱਕ ਵਾਰੀ ਫਿਰ ਬੋਲੋ।
70823 95831।
ਹਾਂਜੀ। ਆਪਣੇ ਪਿੰਡ ਦੀ ਲੋਕੇਸ਼ਨ ਜੇ ਕਿਸੇ ਸੱਜਣ ਨੇ ਆਉਣਾ ਬਾਹਰ।
ਆਪਣਾ ਪਿੰਡ ਬਾਈ ਕਾਨਗੜ੍ਹ।
ਹਾਂਜੀ।
ਬਰੇਟਾ ਮੰਡੀ ਤੋਂ 4 ਕਿਲੋਮੀਟਰ, ਜਾਖਲ ਤੋਂ 7 ਕਿਲੋਮੀਟਰ।
ਠੀਕ ਹੈ ਗੱਲ। ਲੈ ਸੱਜਣੋ, ਜਿਹੜਾ ਸ਼ਹਿਰ ਪੈਂਦਾ ਨਾ ਹਰਿਆਣੇ ਦਾ ਪਹਿਲਾ ਸ਼ਹਿਰ, ਇਧਰੋਂ ਸਾਡੇ ਵਾਲੇ ਬੰਨੇ ਜਦੋਂ ਆਉਂਦੇ ਆ, ਜਾਖਲ ਮੇਨ ਸ਼ਹਿਰ ਆ ਹਰਿਆਣੇ ਦਾ।
ਠੀਕ ਹੈ ਵੀਰੇ।
ਜਾਖਲ ਤੋਂ ਬਾਈ ਦਾ ਪਿੰਡ 7 ਕਿਲੋਮੀਟਰ ਆ ਤੇ ਪੰਜਾਬ ਚੋਂ ਬਰੇਟਾ ਮੰਡੀ ਮਸ਼ਹੂਰ ਆ, ਸਰਚ ਤੁਸੀਂ ਕਰ ਲਿਓ। ਬਰੇਟਾ ਤੋਂ ਬਾਈ ਦਾ ਪਿੰਡ ਆ ਗਿਆ 4 ਕਿਲੋਮੀਟਰ।
ਹਾਂ।
ਲੈ ਸੱਜਣੋ, ਡੰਗ, ਦੋ ਡੰਗ, ਚਾਰ ਡੰਗ, ਬਾਈ ਕਹਿੰਦਾ ਕੋਈ ਸਮੱਸਿਆ ਨਹੀਂ ਯਾਰ, ਤਸੱਲੀ ਕਰਕੇ ਲੈ ਕੇ ਜਾਓ ਜਾਨਵਰ ਜਿਹੜੇ ਵੀ ਸੱਜਣ ਨੇ ਲੈ ਕੇ ਜਾਣਾ।
ਕੋਈ ਚੱਕਰ ਹੀ ਨਹੀਂ ਹੈਗਾ ਬਾਈ।
ਤੇ ਬਾਕੀ ਇਸੇ ਤਰ੍ਹਾਂ ਕਿਸੇ ਹੋਰ ਫਾਰਮ ਤੋਂ ਕਿਸੇ ਚੰਗੇ ਜਾਨਵਰ ਦੀ ਵੀਡੀਓ ਬਣਾਵਾਂਗੇ, ਉਦੋਂ ਤੱਕ ਚੈਨਲ ਨਾਲ ਬਣੇ ਰਹੋ। ਧੰਨਵਾਦ।